ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਓਟ ਬਿਨਾ ਮੈਂ ਦਾਤਾ ਹਾਂ ਮਿੱਟੀ ਦੀ ਢੇਰੀ, ਤੇਰੇ ਚਰਨੀਂ ਜੁੜ ਜਾਵਾਂ, ਤੇਰੇ ਚਰਨੀਂ ਜੁੜ ਜਾਵਾਂ, ਗੁਰੂ ਜੀ ਕਿਰਪਾ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਗੁਰੂ ਜੀ ਕਿਰਪਾ ਹੋ ਜੇ ਤੇਰੀ। ਜੂਨ 84 ਭੋਗ ਗੁਰੂ ਜੀ ਮਾਨਸ ਦੇਹੀ ਪਾਈ, ਨਾਮ ਤੇਰੇ ਦੀ ਤਾਂਘ ਗੁਰੂ ਜੀ ਨਾਮ ਜਪਾਵੋ ਰਾਈ। ਜੂਨ 84 ਭੋਗ ਗੁਰੂ ਜੀ ਮਾਨਸ ਦੇਹੀ ਪਾਈ, ਨਾਮ ਤੇਰੇ ਦੀ ਤਾਂਘ ਗੁਰੂ ਜੀ ਨਾਮ ਜਪਾਵੋ ਰਾਈ। ਇਹ ਛੁੱਟ ਜੇ ਹੇਰਾ ਫੇਰੀ, ਤੇਰੇ ਚਰਨੀਂ ਜੁੜ ਜਾਵਾਂ, ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਫਿਰ ਕਿਸਮਤ ਖੁੱਲ੍ਹ ਜੇ ਮੇਰੀ, ਤੇਰੇ ਚਰਨੀਂ ਜੁੜ ਜਾਵਾਂ, ਤੇਰੇ ਚਰਨੀਂ ਜੁੜ ਜਾਵਾਂ, ਜੇ ਹੋ ਜੇ ਰਹਿਮਤ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਹੋ ਜੇ ਰਹਿਮਤ ਤੇਰੀ। ਬਰਕਤਾਂ ਨਾਲ ਮੇਰੇ ਭਰੇ ਭੰਡਾਰੇ, ਕੁਝ ਨਾ ਤੂੰ ਛੁਪਾਇਆ। ਜਰਨ ਧਰਨ ਦੀ ਸ਼ਕਤੀ ਬਖਸ਼ੀਂ ਤੂੰ ਮੈਨੂੰ ਹਰ ਰਾਇਆ। ਤੂੰ ਡੁੱਬਣ ਨਾ ਦੇਣੀ ਜੀ ਗੁਰੂ ਜੀ ਭਵ ਸਾਗਰ ਵਿੱਚ ਬੇੜੀ। ਤੇਰੇ ਚਰਨੀਂ ਜੁੜ ਜਾਵਾਂ, ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਨਾਮ ਤੇਰੇ ਦੀ ਕਰਾਂ ਕਮਾਈ, ਛੱਡ ਝਗੜੇ ਝੇੜੇ। ਬਖਸ਼ ਲਵੀਂ ਤੂੰ ਕੀਤੇ ਦਾਤਾ ਜੋ ਅਵਗਣ ਨੇ ਮੇਰੇ। ਤੇਰੇ ਚਰਨਾਂ ਦੇ ਵਿੱਚ ਛੱਡ ਕੇ ਮੇਰੀ ਮੇਰੀ, ਮੈਂ ਚਰਨੀਂ ਜੁੜ ਜਾਵਾਂ, ਮੈਂ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਸੁੱਖਾਂ ਦੇ ਤੂੰ ਭਰੇ ਭੰਡਾਰੇ, ਕੁਝ ਨਾ ਤੂੰ ਲੁਕਾਇਆ। ਹਰ ਵੇਲੇ ਮੈਂ ਕਰਾਂ ਸ਼ੁਕਰਾਨਾ ਤੇਰਾ ਸਤਿਗੁਰ ਹਰ ਰਾਇਆ। ਇਸ ਦੁਨੀਆ ਤੋਂ ਮੈਂ ਤੁਰ ਜਾਵਾਂ, ਗੋਦ ਸਮਾ ਜਾ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਦਾਤਿਆ ਰਹਿਮਤ ਹੋ ਜੇ ਤੇਰੀ। ਤੇਰੀ ਓਟ ਬਿਨਾ ਮੈਂ ਦਾਤਾ ਹਾਂ ਮਿੱਟੀ ਦੀ ਢੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਤੇਰੇ ਚਰਨੀਂ ਜੁੜ ਜਾਵਾਂ, ਜੇ ਰਹਿਮਤ ਹੋ ਜੇ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।